ਸਿੰਧ ਅਗਾਧ ਅਹੇ ਲਵਣੋਦਕ, ਤਦਪ ਕਹੂੰ ਪਿਆਸ ਨ ਟਾਰੇ। ਜਾਨ ਪਰਮਾਨ ਜੁਆਰ ਸੰਚਾਤ ਰਿਖਾ, ਨਰ ਨਾਦ ਮਿਰਗਾਦ ਕੀ ਹਾਰੇ। ਨੇਕ ਧਨਾਤ ਤਥ ਬੜੂ ਅਰਥੀ, ਵਿਅਰਥੇ ਜੇ ਜਾਤ ਨਾ ਦੁਆਰੇ। ਜਾ ਤਨ ਰਾਸ਼ ਨਿਰਾਸ਼ਕ ਭੀਸ਼ਕ, ਸੋ ਧਨ ਕਿਆ ਚੁਭਤੀ ਛਤ ਧਾਰੇ। ਸਿੰਧ ਅਗਾਧ ਅਹੇ ਲਵਣੋਦਕ ਦੱਸਿਆ ਹੈ, ਜਿਹੜਾ ਸਮੁੰਦਰ ਹੈ ਬਹੁਤ ਗਹਿਰਾ ਹੈ, ਇਤਨਾ ਵਿਸ਼ਾਲ ਜਲ ਹੈ, ਇੰਨਾ ਬੇਅੰਤ ਹੈ, ਪਰ ਜੇ ਕੋਈ ਉਹਨੇ ਪਾਣੀ ਪੀਣਾ ਚਾਹਵੇ, ਉਹ ਕਿਸੇ ਦੀ ਤ੍ਰਿਖਾ ਨਹੀਂ ਬੁਝਾ ਸਕਦਾ, ਕਿਉਂਕਿ ਲੂਣਾ ਹੈ। ਜਾਨ ਪ੍ਰਮਾਨ ਜੁਆਰ ਸੰਚਾਤ ਰੇਖਾ, ਨਰਨਾਦ ਮਿਰਗਾਦ ਕੀ ਹਾਰੇ। ਜਿਹੜਾ ਜਲ ਗੋਲੇ ਗੋਡਿਆਂ ਤੱਕ ਜਲ ਹੈ, ਵਗਦਾ ਹੈ, ਨਦੀ ਦਾ ਜਲ ਹੈ, ਥੋੜ੍ਹਾ ਆ ਔਰ ਵਗ ਰਿਹਾ ਹੈ, ਉਹ ਨਿਰਮਲ ਜਲ ਹੈ ਜਿਹੜਾ ਵਗਦਾ ਹੈ। ਕਿਤਨੇ ਹੀ ਜੀਵਾਂ ਦੀ ਤ੍ਰਿਖਾ ਬੁਝਾਉਂਦਾ ਹੈ, ਕਿਸੇ ਜੀਵ ਜੀਵ ਜੰਤੂਆਂ ਦੀ, ਕਿੰਨਿਆਂ ਦੀ ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਤ੍ਰਿਖਾ ਬੁਝਾਉਂਦਾ ਹੈ, ਉਹਨਾਂ ਦੇ ਕਾ ਕਾਰਜ ਸਵਾਰਦਾ ਹੈ। ਰਿਸ਼ੀ ਮੁਨੀ ਇਸ਼ਨਾਨ ਕਰਦੇ ਹੈ, ਜੀਵ ਜੰਤੂ ਇਸ਼ਨਾਨ ਕਰਦੇ ਹੈ। ਤਰਖਾਨ ਨਾਲ ਨੇਕ ਤਨਾਪ ਤਸੋ ਬੜੋ ਅਰਥੀ, ਵਿਅਰਥ ਜੇ ਜਾਤ ਨਾ ਦੁਆਰੇ। ਨੇਕ ਤਨਾਬ ਜਿਹੜੇ ਵੱਡੀ ਵੱਡੇ ਮਹਿਲਾਂ ਵਾਲਾ, ਜਿਹੜੇ ਕੋ ਬੇਅੰਤ ਧਨ ਦੌਲਤ ਹੈ ਕਿ ਉਹਦੇ ਕੋਲ ਇੰਨਾ ਧਨ ਆ, ਉਹ ਕਿਸੇ ਨੂੰ ਕੁਛ ਦੇ ਨਹੀਂ ਸਕਦਾ। ਇਤਨਾ ਕੰਜੂਸ ਹੈ ਕਿ ਉਹਦੇ 'ਚ ਇੰਨਾ ਜਿਗਰਾ ਨਹੀਂ ਹੈਗਾ ਕੋਈ ਖੈਰ ਮੰਗਣ ਵਾਲਾ ਉਹਨੂੰ ਦੇ ਕੁਛ ਪਾ ਦੇਵੇ, ਖੈਰ ਮੰਗਣ ਵਾਲੇ ਨੂੰ ਕੁਛ ਪਾ ਦੇਵੇ, ਨਹੀਂ ਦੇ ਸਕਦਾ। ਜਾ ਤਨ ਰਾਸ਼ ਨਿਰਾਸ਼ਕ ਭੀਸ਼ਕ, ਸੋ ਧਨ ਕਿਆ ਚੁਗਤੀ ਛਤ ਤਾਰੇ। ਕਹਿੰਦੇ ਇਤਨਾ ਧਨ ਮਾਇਆ ਬੇਸ਼ੁਮਾਰ ਹੋਣ ਦੇ ਬਾਵਜੂਦ ਵੀ ਕਹਿੰਦੇ ਵੀ ਉਹ ਉਸ ਦੇ ਦਰ ਤੋਂ ਲੋੜਵੰਦ ਭਿਖਾਰੀ ਜਾਂ ਕੋਈ ਵੀ ਲੋੜਵੰਦ ਆਉਂਦਾ ਹੈ ਅਤੇ ਉਹਨੂੰ ਕੁਛ ਨਹੀਂ ਦਿੱਤਾ ਦਿੰਦਾ ਦਿੰਦਾ ਅਤੇ ਉਹ ਕਹਿੰਦੇ ਉਹ ਜਿਹੜਾ ਧਨ ਆ, ਮਾਇਆ ਆ, ਉਹ ਤਾਂ ਕਹਿੰਦੇ ਕਿ ਛੱਪਰਾ ਚੋਰਿਆ ਹੈ, ਮੀਂਹ ਪੈ ਰਿਹਾ ਹੈ, ਛੱਪਰੇ ਦੇ ਹੇਠਾਂ ਉਹ ਧਨ ਆ ਗਲ ਰਿਹਾ ਹੈ, ਬੇਕਾਰ ਜਾ ਰਿਹਾ, ਕਿਸੇ ਦੇ ਕੰਮ ਨਹੀਂ, ਕਿਸੇ ਦੇ ਕੰਮ ਨਹੀਂ ਆਉਂਦਾ।
ਅੱਗੇ ਲਿਖਿਆ ਹੈ, ਦੱਸਿਆ ਹੈ, ਗੌਰਵ ਪ੍ਰਾਪਤ ਦਾਨ ਕਰੇ ਧਨ, ਧਨ ਸੰਗ੍ਰਹਿ ਕਰ ਗੌਰਵ ਨੈ ਜਨ। ਸਭ ਤੇ ਉੱਚੇ ਬਾਰਦ ਜੈਸੇ, ਬਾਰਦ ਅਧੇ ਭੈ ਪੁਨ ਤੈਸੇ। ਗੌਰਵ, ਜੇ ਕਿਤੇ ਦੁਨੀਆ ਦਾ ਹੀ, ਦੁਨੀਆ ਦੀ ਮਾਣ ਵਡਿਆਈ ਚਾਹੁੰਦਾ, ਦੁਨੀਆ ਦਾ ਮਾਣ ਵਡਿਆਈ ਚਾਹੁੰਦਾ ਆ, ਦਾਨ ਜਿਹੜਾ ਧਨ ਆ ਦਾਨ ਕਰ, ਪੁੰਨ ਪੁੰਨ ਖੱਟ, ਦਾਨ ਪੁੰਨ ਕਰ, ਜੇ ਮਾਣ ਵਡਿਆਈ ਦੁਨੀਆ ਦਾ ਜਸ ਚਾਹੁੰਦਾ। ਧਨ ਸੰਗ੍ਰਹਿ ਕਰ ਗੌਰਵ ਨਹਿ ਜਨ। ਜੇ ਧਨ ਇਕੱਠਾ ਕਰੇਂਗਾ ਨਾ, ਵੀ ਧਨ ਖਰਚਣਾ ਨਹੀਂ, ਦਾਨ ਪੁੰਨ ਨਹੀਂ ਕਰਨਾ, ਇਕੱਠਾ ਰੱਖਣਾ, ਆਪਣੇ ਕੋਲ ਹੀ ਰੱਖਣਾ, ਦੇਣਾ ਨਹੀਂ, ਤੇ ਫਿਰ ਕਦੋਂ ਉਹ ਬੰਦੇ ਆ ਉਹਨੂੰ ਉਹ ਕੰਜੂਸੀ ਕਰਦਾ ਹੈ ਤੇ ਉਹਦਾ ਮਾਣ ਵਡਿਆਈ ਚਲੇ ਜਾਂਦਾ ਆ ਤੇ ਉਹਨੂੰ ਕੋਈ ਚੰਗਾ ਨਹੀਂ ਸਮਝਦਾ। ਧਨ ਸੰਗ੍ਰਹਿ ਕਰ ਗੌਰਵ ਨਾ ਜਾਂਦਾ, ਸਭ ਤੇ ਉੱਚੇ ਬਾਰਦ ਜੈਸੇ। ਕਹਿੰਦੇ ਉਹਨਾਂ ਵੱਲ ਦੇਖ, ਬਾਦਲ ਬਾਦਲ ਵਰਸਦੇ ਆ, ਮੀਂਹ ਪੈਂਦਾ ਆ ਤੇ ਜਰੇ ਜਰੇ ਤੇ ਬੂੰਦਾਂ ਗਿਰਦੀਆਂ ਤੇ ਉਹ ਕਿੰਨੀ ਮਾਣ ਆ, ਕਿੰਨਾ ਮਾਣ ਆ ਬਾਦਲਾਂ ਨੂੰ, ਉੱਚੀ ਪਦਵੀ ਤੇ ਬੈਠੇ ਹਨ ਤੇ ਉਹ ਧਰਤੀ ਤੇ ਮੀਂਹ ਪੈਂਦਾ ਹੈ, ਸਾਰੇ ਖੁਸ਼ ਹੁੰਦੇ ਆ। ਨਿਮਾਣ ਜਿਹੜਾ ਨਿ ਨਿਭਦਾ ਆ, ਨੀਵੇਂ ਪਾਸੇ ਜਾਂਦਾ ਹੈ ਤੇ ਉਹ ਜਿਹੜਾ ਨੀਵਾਂ ਆ, ਨਿਭਦਾ ਆ, ਉਹਨੂੰ ਇੰਨਾ ਮਾਣ ਪ੍ਰਾਪਤ ਹੈ, ਉਹ ਸਾਰਿਆਂ ਤੋਂ ਉੱਚਾ ਹੈ। ਤੇ ਉਹ ਜਿਹੜਾ ਬਾਦਲ ਮੀਂਹ ਪੈਂਦਾ ਹੈ, ਸਾਰਿਆਂ ਨੂੰ ਖੁਸ਼ੀ ਦਿੰਦਾ ਹੈ। ਉਹ ਪਰਮਾਤਮਾ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਮੀਂਹ ਪੈਂਦਾ ਹੈ, ਉਹਨੂੰ ਮਾਣ ਬਖਸ਼ਿਆ ਹੈ। ਤੇ ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ, ਬੁੱਠਾ ਸ਼ਹਿ ਲਾਏ। ਇਹ ਜਿਹੜਾ ਮੀਂਹ ਪੈਂਦਾ ਹੈ ਦੁਨੀਆ ਦੇ ਭਲੇ ਵਾਸਤੇ, ਸੰਸਾਰ ਦੇ ਭਲੇ ਵਾਸਤੇ ਮੀਂਹ ਪੈਂਦਾ, ਵਰਖਾ ਹੁੰਦੀ ਹੈ ਤੇ ਉਹ ਉਸ ਮਾਲਕ ਦੀ ਇਹ ਰਜ਼ਾ ਹੈ, ਉਹ ਵਿਧੀ ਵਿਧਾਨ ਦੇ ਮੁਤਾਬਕ ਹੀ ਸ੍ਰਿਸ਼ਟੀ ਨੂੰ ਚਲਾਉਂਦਾ ਹੈ, ਉਹਦੇ ਨਾਲ ਚੱਲਣਾ ਪੈਂਦਾ ਹੈ, ਚੱਲਣਾ ਪੈਂਦਾ, ਉਹਦੀ ਰਜ਼ਾ ਨੂੰ ਕਬੂਲ ਕਰਨਾ ਪੈਂਦਾ। ਆਦੇਸ਼ ਹੋ।